ਸਿੱਵਲ ਹਸਪਤਾਲ ਫਗਵਾੜਾ ਵਿਖੇ ਆਪਣਾ ਇਲਾਜ ਕਰਵਾਉਣ ਲਈ ਆ ਰਹੇ ਮਰੀਜ਼ਾਂ ਨੂੰ ਪੂਰੀਆਂ ਸੁਵਿਧਾਵਾਂ ਨਾ ਮਿਲਣ ਕਾਰਨ ਕਾਫੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਇਸ ਦੌਰਾਨ ਜਿੱਥੇ ਹਸਪਤਾਲ ਵਿਖੇ ਆ ਰਹੇ ਮਰੀਜ਼ਾਂ ਨੇ ਹਸਪਤਾਲ ਦੇ ਪ੍ਰਬੰਧਾਂ ਤੇ ਸਵਾਲੀਆ ਨਿਸ਼ਾਨ ਲਗਾਏ, ਉੱਥੇ ਹੀ ਹਸਪਤਾਲ ਵਿਖੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਵੀ ਖੁੱਲ੍ਹ ਕੇ ਸਮੱਸਿਆਵਾਂ ਨੂੰ ਮੀਡੀਆ ਅੱਗੇ ਰੱਖਿਆ। ਕੀ ਹੈ ਪੂਰਾ ਮਾਮਲਾ, ਦੇਖੋ ਇਸ ਰਿਪੋਰਟ 'ਚ। P2 Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਸਾਡਾ ਡਿਲੀਵਰੀ ਕੇਸ ਆ, ਉਧਰ ਬੱਚੇ ਛੋਟੇ ਛੋਟੇ ਆ, ਵੀ ਲਾਈਟ ਹੈ ਨਹੀਂ।
ਤੇ ਕਿੰਨੇ ਟਾਈਮ ਤੋਂ ਲਾਈਟ ਹੈ ਨਹੀਂ ਇੱਥੇ?
ਲਾਈਟ ਘੰਟਾ ਕੁ ਦਾ ਹੋ ਗਿਆ।
ਤੇ ਕੋਈ ਜਨਰੇਟਰ ਦਾ ਪ੍ਰਬੰਧ ਨਹੀਂ ਇੱਥੇ?
ਨਾ, ਜਨਰੇਟਰ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਹਾਂ।
ਉਧਰ ਸਾਰੇ ਤੜਫਦੇ ਫਿਰਦੇ ਆ, ਨਹੀਂ ਤਾਂ ਆਪ ਆ ਕੇ ਦੇਖ ਲਓ।
ਕਿੰਨੇ ਆਪਣੇ ਇੱਥੇ ਬੰਦੇ ਆ ਤੁਹਾਡੇ ਬੱਚੇ?
ਸਾਡਾ ਤਾਂ ਮਰੀਜ਼ ਇੱਕੋ ਹੀ ਆ, ਬਾਕੀ 10-12 ਹੋਰ ਵੀ ਆ ਐਮਰਜੈਂਸੀ ਦੇ।
ਨਹੀਂ, ਤੁਸੀਂ ਕਿਸੇ ਅਧਿਕਾਰੀ ਨਾਲ ਨਹੀਂ ਗੱਲਬਾਤ ਕੀਤੀ ਹਸਪੀਟਲ ਦੇ ਨਾਲ?
ਉਹ ਉੱਧਰ ਮੈਂ ਜਾ ਕੇ ਆਇਆ, ਉਹ ਕਹਿੰਦੇ ਉੱਧਰ ਚਲੇ ਜਾਓ ਜਿੱਥੇ ਸਰਦਾਰ ਹੋਣੀ ਖੜੇ।
ਨਹੀਂ, ਤੁਸੀਂ ਐਸਐਮਓ ਸਾਹਿਬ ਨੂੰ ਨਹੀਂ ਮਿਲੇ?
ਹੁਣ ਉਹ ਤਾਂ ਮੈਨੂੰ ਪਤਾ ਨਹੀਂ ਕਿੱਧਰ ਹੈਗੇ ਕਿੱਧਰ ਨਹੀਂ।
ਨਹੀਂ, ਜਿੱਦਾਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਵੀ ਸਰਕਾਰੀ ਹਸਪਤਾਲਾਂ
ਸਾਰੇ ਸਹੂਲਤਾਂ ਫ੍ਰੀ ਆ ਸਾਰਾ, ਲਾਈਟ ਦਾ ਕੋਈ ਦਾ ਪ੍ਰਬੰਧ ਨਹੀਂ ਹੈਗਾ ਇੱਥੇ।
ਲਾਈਟ ਦਾ ਪ੍ਰਬੰਧ ਨਹੀਂ ਹੈਗਾ?
ਹਾਂ।
ਤੇ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਇੱਦਾਂ ਛੋਟੇ ਛੋਟੇ ਬੱਚਿਆਂ ਦਾ ਦੇਖੋ ਕੀ ਆ ਭਵਿੱਖ ਉਹਨਾਂ ਦਾ। ਲਾਈਟ ਦੇ ਵਿੱਚ ਮੇਰਾ ਤਾਂ ਖਿਆਲ ਆ ਵੀ ਜੇ ਮੈਂ ਸਹੀ ਕਹਾਂ ਤਾਂ ਉਹ ਛੋਟੇ ਬੱਚੇ ਜਿਨ੍ਹਾਂ ਦਾ ਅੱਜ ਹੀ ਜਨਮ ਹੋਇਆ, ਉਹ ਵੀ ਜਾਂਦੇ ਲੱਗੇ।
ਆਪਣਾ ਕਿਹੜਾ ਪਿੰਡ ਹੈ ਸਰ?
ਮੇਰਾ ਪਿੰਡ ਹੈ ਜਨੋਹਾ, ਰਾਮ ਰਤਨਾ ਜਨੋਹਾ।
ਕੀ ਨਾਮ ਸਰ ਆਪਣਾ?
ਰਾਜਕੁਮਾਰ ਜੀ।
ਰਾਜਕੁਮਾਰ ਜੀ, ਸਿੱਵਲ ਹਸਪਤਾਲ ਦੀ ਲਾਉਂਡਰੀ ਹੈਗੀ ਆ ਇਹ ਫਗਵਾੜਾ ਦੀ, ਬੜੀ ਮਾੜੀ ਹਾਲਤ ਹੈਗੀ। ਅਸੀਂ ਹੁਣੀ ਇੱਕ ਝਾਤ ਮਾਰੀ ਸੀ। ਤੁਸੀਂ ਕਰਿੰਦੇ ਹੋ ਇੱਥੇ?
ਹਾਂਜੀ ਸਰ, ਮੈਂ ਕੰਮ ਕਰਦਾ ਹੈਗਾ ਇੱਥੇ ਹੁਣ। ਅਤੇ ਕਦੋਂ ਦੀ ਇਹ ਮਸ਼ੀਨ, 10 ਦਿਨ ਹੋ ਗਏ ਆ, ਕਹਿ ਕਹਿ ਕੇ ਥੱਕ ਗਏ ਆ। ਕਦੀ ਕਹਿੰਦੇ ਅੱਜ ਕਰਾਉਂਦੇ, ਕਦੀ ਕਹਿੰਦੇ ਕੱਲ੍ਹ ਕਰਾਉਂਦੇ ਆ, ਵੀ ਕਦੀ ਕਹਿੰਦੇ ਬਿਜਲੀ ਵਾਲੇ ਨੂੰ ਬੁਲਾਓ, ਉਹ ਬੁਲਾ ਕੇ ਲੈ ਕੇ ਜਾਂਦਾ ਆ।
ਕਿਹੜੀ ਮਸ਼ੀਨ, ਹੱਥ ਕਰਕੇ ਦਿਖਾਓ ਜਰਾ।
ਆਹ ਵਾਲੀ ਮਸ਼ੀਨ ਆ ਜੀ, ਇਹਦੇ ਵਿੱਚ ਕਰੰਟ ਆ ਗਿਆ ਜੀ, ਮੈਨੂੰ ਬੜੀ ਜ਼ੋਰ ਨਾਲ ਕਰੰਟ ਲੱਗਾ ਹੈਗਾ।
ਕਰੰਟ ਆ ਗਿਆ ਸੀ?
ਹਾਂਜੀ।
ਕਦੋਂ ਦੀ ਗੱਲ ਆ?
ਇਹ ਹੋ ਗਿਆ ਹਫ਼ਤਾ ਹੋ ਗਿਆ ਜੀ।
ਕਰੰਟ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜ਼ਿਆਦਾ ਨੁਕਸਾਨ ਤਾਂ ਨਹੀਂ, ਮੈਂ ਥੋੜ੍ਹਾ ਝਟਕਾ, ਫਿਰ ਦੁੱਧ ਹਲਦੀ ਪੀਤਾ, ਫਿਰ ਮੈਂ ਜਿਹੜਾ ਥੋੜ੍ਹਾ ਜਿਹਾ ਫਿਰ ਤੰਦਰੁਸਤ ਜਿਹਾ ਹੋਇਆ।
ਨਾਮ ਕੀ ਆਪਣਾ ਪੂਰਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਕਿੰਨੇ ਚਿਰ ਤੋਂ ਜੌਬ ਕਰ ਰਹੇ ਇੱਥੇ?
ਮੈਂ ਸਾਲ ਹੋ ਗਿਆ ਮੈਨੂੰ। ਪਹਿਲਾਂ ਮੇਰੀ ਮਿਸਿਸ ਘਰ ਵਾਲੀ ਕੰਮ ਕਰਦੀ ਸੀ, ਉਹਨਾਂ ਦਾ ਐਕਸੀਡੈਂਟ ਦੇ ਨਾਲ ਮੌਤ ਹੋ ਗਈ ਸੀ।
ਤੁਹਾਡੀ ਜੌਬ ਸਰਕਾਰੀ ਕਿ ਪ੍ਰਾਈਵੇਟ?
ਪ੍ਰਾਈਵੇਟ ਆ ਜੀ।
ਕਿੰਨੀ ਤਨਖਾਹ ਤੁਹਾਡੀ?
ਮੇਰੀ 63 ਤੋਂ 72 ਵੀ ਹੈ।
ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਹੈ?
ਕਿੱਥੇ ਮਹਾਰਾਜ, ਹਾਲੇ ਤੱਕ ਨਹੀਂ ਮਿਲੀ ਹੈਗੀ ਤਨਖਾਹ ਜੀ।
ਇਸ ਬਾਬਤ ਐਸਐਮਓ ਨਾਲ ਗੱਲ ਨਹੀਂ ਕੀਤੀ?
ਕੀਤੀ ਸੀ, ਦੋ ਕੁ ਵਾਰੀ ਗੱਲ ਕੀਤੀ ਸੀ।
ਅੱਛਾ, ਤੋ ਜਦੋਂ ਤੁਹਾਨੂੰ ਕਰੰਟ ਲੱਗਾ ਤਾਂ ਤੁਸੀਂ ਇਸ ਦੀ ਸੂਚਨਾ ਦਿੱਤੀ ਨਹੀਂ ਵੀ ਤੁਹਾਨੂੰ ਜਿਹੜੀ ਮਸ਼ੀਨ ਦੀ ਰਿਪੇਅਰ ਕਰਾਈ ਜਾਵੇ?
ਮੈਂ ਬਿਜਲੀ ਵਾਲੇ ਨੂੰ ਬੁਲਾ ਕੇ ਲਿਆ ਸੀਗਾ ਵੀ ਅਸੀਂ ਇਕੱਠੇ ਗਏ ਸੀਗੇ ਸਰ ਦੇ ਕੋਲ।
ਅੱਛਾ।
ਅਤੇ ਫਿਰ ਗਗਨ ਸਰ ਦੇ ਨਾਲ ਗੱਲ ਕੀਤੀ ਸੀ, ਫਿਰ ਇਹਨਾਂ ਨਾਲ ਬਿਜਲੀ ਨਾਲ ਕੀ ਗੱਲਬਾਤ ਹੋਈ ਅਤੇ ਉਹੀ ਜਾਣਾ।
ਅੱਛਾ, ਇਹ ਜਿਹੜੀ ਮਸ਼ੀਨ ਹੈ ਕਿੰਨੇ ਚਿਰ ਤੋਂ ਖਰਾਬ ਪਈ ਹੈ?
ਇਹ ਹੋ ਗਏ 10-15 ਦਿਨ ਤੋਂ ਹੋ ਗਏ।
ਕੱਪੜੇ ਕਿੰਨੇ, ਮਤਲਬ ਤੁਸੀਂ ਕਿੱਦਾਂ ਧੋਂਦੇ ਹੋ?
ਮੈਂ ਹੱਥ ਨਾਲ ਧੋਂਦਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੱਥ ਧੋਂਦੇ ਨੂੰ?
ਮੈਨੂੰ 15 ਦਿਨ ਤੋਂ ਹੋਈ ਗਿਆ ਹੱਥ ਨੂੰ।
ਤੇ ਕਿੰਨੇ ਕੱਪੜੇ ਆ ਜਾਂਦੇ ਰੋਜ਼ ਦੇ?
ਇਹ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਫਿਰ ਵੀ ਅੰਦਾਜ਼ਾ?
ਅੰਦਾਜ਼ਾ 30-35 ਚਾਦਰਾਂ ਹੋ ਜਾਂਦੀਆਂ, ਦੋ ਤਿੰਨ ਗੱਠਾਂ, ਦੋ ਕੁ ਗੱਠਾਂ ਹੋ ਜਾਂਦੀਆਂ ਆਪਰੇਸ਼ਨ ਥੀਏਟਰ ਦੀਆਂ।
ਅੱਛਾ, ਤਾਂ ਕੱਪੜੇ ਕਾਫੀ ਗੰਦੇ ਵੀ ਹੁੰਦੇ ਹੋਣੇ ਆ?
ਹਾਂਜੀ ਸਰ, ਬਲੱਡ ਵਾਲੇ ਹੁੰਦੇ ਆ।
ਕਈ ਕਈ ਖੂਨ ਨਾਲ ਲੱਥਪੱਥ ਹੁੰਦੇ ਹੋਣੇ ਆ।
ਹਾਂਜੀ ਹਾਂਜੀ ਹਾਂਜੀ।
ਕਿੱਦਾਂ ਸਾਫ਼ ਕਰਦੇ ਸਾਰਾ ਕੱਪੜੇ?
ਹੱਥ ਨਾਲ ਹੀ, ਹੋਰ ਕਿੰਨਾ ਜੀ।
ਤੇ ਤੁਹਾਡੇ ਨਾਲ ਕੌਣ ਆ?
ਮੈਂ ਇਕੱਲਾ ਹੀ।
ਇਕੱਲੇ ਸਾਰਾ ਕੁਛ ਕਿੱਦਾਂ? ਇੱਥੇ ਪਾਣੀ ਪੂਣੀ ਕਿੱਦਾਂ ਆਉਂਦਾ ਇੱਥੇ?
ਪਾਣੀ ਉਹ ਦੇਖੋ ਟੂਟੀ ਲੱਗੀ ਹੋਈ ਹੈ।
ਪਾਣੀ ਆਉਂਦਾ ਟਾਈਮ ਸਿਰ?
ਹਾਂਜੀ।
ਪਰ ਟੂਟੀਆਂ ਦਾ ਪਿੱਛੇ ਹੀ ਦੇਖੇ ਬੜਾ ਮਾੜਾ ਹਾਲ, ਟੂਟੀਆਂ ਸਾਰੀਆਂ ਟੁੱਟੀਆਂ ਪਈਆਂ, ਕੋਈ ਕਹਿੰਦਾ ਚੋਰ ਲਾਹ ਕੇ ਲੈ ਗਏ, ਕੋਈ ਕਹਿੰਦਾ ਖਰਾਬ ਆ।
ਆਹ ਦੇਖ ਲਓ ਖਿੜਕੀਆਂ ਦਾ ਕੀ ਹਾਲ ਹੈ।
ਕਿਹੜਾ ਜੀ?
ਆਹ ਦੇਖੋ।
ਇਹ ਕਦੀ ਵੀ ਚੋਰ ਆ ਸਕਦੇ, ਤੋੜ ਤਾੜ ਕੇ ਕੁਛ ਵੀ ਕਰ ਸਕਦੇ ਜੀ।
ਇਹ ਤਾਂ ਟੁੱਟੀਆਂ ਪਈਆਂ ਇੱਥੇ। ਤੇ ਚੋਰੀ ਚੋਰੀ ਵੀ ਹੋਈ ਪਹਿਲਾਂ ਇੱਥੇ ਕਦੀ?
ਇੱਥੇ ਤਾਂ ਨਹੀਂ ਹੋਈ ਹੈ ਕਿ ਬਾਹਰੋਂ ਪੱਤੀਆਂ ਪੁੱਤੀਆਂ ਪੱਟ ਕੇ ਲੱਗੇ ਅਰਥ ਦੀ।
ਕਿੰਨੇ ਤੋਂ ਕਿੰਨੇ ਘੰਟੇ ਡਿਊਟੀ ਤੁਹਾਡੀ?
ਮੈਂ ਸਾਹਿਬ ਜੀ ਕਰਦਾ ਹੈਗਾ ਆ, ਸਵੇਰੇ ਆ ਜਾਂਦਾ, ਫਿਰ ਮੈਂ ਘੰਟਾ ਕੁ ਰੋਟੀ ਖਾਣ ਚੱਲ ਜਾਂਦਾ, ਫਿਰ ਆ ਜਾਂਦਾ ਜੀ।
ਹਾਂ। ਸਰ, ਬੜੀ ਮਜਬੂਰੀ ਆ, ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਨਹੀਂ ਹੈਗੀ। ਪਿੱਛੇ ਵੀ ਕਰਿੰਦਿਆਂ ਨਾਲ ਗੱਲਬਾਤ ਕੀਤੀ ਸੀ, ਸਿਵਲ ਹਸਪਤਾਲ ਦੀ ਹਾਲਤ ਕਾਫੀ ਦਸ਼ਾ ਜਿਹੜੀ ਹੈਗੀ ਤਰਸਯੋਗ ਹੈਗੀ ਆ।
ਮੈਂ ਕਿਹਾ ਕਿ ਮੇਰਾ ਹੁਣ ਦੇਖ ਲਓ, ਘੱਟੋ ਘੱਟ ਮੇਰਾ 12-13 ਹਜ਼ਾਰ ਰੁਪਇਆ ਰਾਸ਼ਨ ਵਾਲੇ ਦਾ ਕਰਜ਼ਾ ਹੀ ਹੋ ਗਿਆ ਹੈ, ਲੇਕਿਨ ਇੱਧਰੋਂ ਮਿਲੂਗਾ ਤਾਂ ਤਦੀ ਮੈਂ ਅਗਲੇ ਨੂੰ ਦਊਂਗਾ, ਲੇਕਿਨ ਨਹੀਂ ਤੇ ਮੁਸ਼ਕਲ ਹੈ।
ਅੱਛਾ।
ਇਹਦੇ ਬਾਰੇ ਕੀ ਅਪੀਲ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਮੈਂ ਇਹ ਕਹਿੰਦਾ ਵੀ ਮੇਰੀ ਸੈਲਰੀ ਦੇਖੀ ਜਾਏ, ਵੀ ਮੇਰੀ ਕਮ ਸੇ ਕਮ ਤਨਖਾਹ ਮੈਨੂੰ ਕਦੀ 16 ਦਿਨਾਂ ਦੀ ਮਿਲਦੀ, ਮੇਰੀ ਪੂਰੇ ਮਹੀਨੇ ਦੀ ਮਿਲੇ, ਅਤੇ ਦੂਜੀ ਹੈ ਵੀ ਮੈਨੂੰ ਟਾਈਮ ਸਿਰ ਤਨਖਾਹ ਮਿਲੇ, ਵੀ 7 ਦੀ 10 ਹੋ ਜਾਣ, 12 ਹੋ ਜਾਣ, ਮੈਨੂੰ ਉਹਦਾ ਕੋਈ ਨਹੀਂ, ਲੇਕਿਨ ਜਿਹੜਾ ਮਹੀਨਾ ਮਹੀਨਾ ਤਨਖਾਹ ਲੇਟ ਕਰ ਦੇਣੀ, ਇਹ ਜਿਹੜਾ ਬਹੁਤ ਜ਼ਿਆਦਾ ਔਖਾ ਆ।
ਅੱਛਾ। ਜਿਹੜੇ ਤੁਹਾਨੂੰ ਕੱਪੜੇ ਦੇ ਕੇ ਜਾਂਦਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਉਹਨਾਂ ਤੋਂ ਦੱਸਦੇ ਨਹੀਂ ਕਿ ਵੱਡੀ ਮਸ਼ੀਨ ਖਰਾਬ ਪਈ ਆ, ਵੀ ਬੜੀ ਦਿੱਕਤ ਆ ਰਹੀ ਆ?
ਦੱਸੋ, ਹਾਲੇ ਤਾਂ ਕੋਈ ਵੀ ਨਹੀਂ ਇੱਧਰ ਆਇਆ ਜੀ।
ਅੱਛਾ, ਦੇਖਣ ਹੀ ਨਹੀਂ ਆਏ?
ਨਹੀਂ।
ਉਹਨਾਂ ਨੂੰ ਪਤਾ ਹੈਗਾ ਕਿ ਮਸ਼ੀਨ ਖਰਾਬ ਪਈ ਹੈ?
ਇਹ ਨਹੀਂ ਮੈਂ ਕਹਿ ਨਹੀਂ ਸਕਦਾ।
ਤੇ ਤੁਸੀਂ ਦੱਸਿਆ ਨਹੀਂ ਉਹਨਾਂ ਨੂੰ?
ਸਰ, ਮੈਂ ਹੁਣ SMO ਸਾਹਿਬ ਨੂੰ ਦੱਸਣਾ ਜਾਂ ਗਗਨ ਸਾਹਿਬ ਨੂੰ ਦੱਸਣਾ ਹੈ।
ਅੱਛਾ।